ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲਹੁ ਮੈਂ ਸਾਕਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੋ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਬਿਨ ਸਾਧੂ ਜੋ ਜੀਵਨਾ, ਤੇ ਤੋ ਬਿਰਥਾਰੀ। ਮਿਲਤੋ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ। ਬਿਨ ਸਾਧੂ ਜੋ ਜੀਵਨਾ, ਤੇ ਤੋ ਬਿਰਥਾਰੀ। ਮਿਲਤੋ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ। ਜਾ ਦਿਨ ਭੇਟੇ ਸਾਧ ਮੋਹਿ, ਊਆ ਦਿਨ ਬਲਿਹਾਰੀ। ਤਨ ਮਨ ਆਪਣੋ ਜੀਅਰਾ, ਫਿਰ ਫਿਰ ਹਉ ਵਾਰੀ। ਰਹਾਉ। ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜਤਾਰੀ।
ਸਗਲ ਰੇਣ ਇਹੋ ਮਨ ਪਿਆ ਬਿਨਸੀ ਅਪਧਾਰੀ। ਨਿੰਦ ਚਿੰਦ ਪਰ ਦੁਖ ਨਾ ਏਖਿਨ ਮਹਿ ਜਾਰੀ। ਦਇਆ ਮਇਆ ਅਰ ਨਿਕਟ ਪੀਖ ਨਾਹੀ ਦੁਰਾਰੀ। ਤਨ ਮਨ ਸ਼ੀਤਲ ਭਏ ਅਬ ਮੁਕਤੀ ਸੰਸਾਰੀ। ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ। ਤਨ ਮਨ ਸ਼ੀਤਲ ਭਏ ਅਬ ਮੁਕਤੀ ਸੰਸਾਰੀ। ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਬੜੇ ਪਿਆਰ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ, ਗੁਰਬਾਣੀ ਸਰਵਣ ਕਰਨ ਵਾਸਤੇ ਬੜੇ ਉਤਸ਼ਾਹ ਦੇ ਨਾਲ, ਬੜੇ ਪਿਆਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੇ ਆ। ਪਹਿਲਾਂ ਨਿਤਨੇਮ ਸਰਵਣ ਕਰਦੀਆਂ ਨੇ ਸੰਗਤਾਂ, ਫਿਰ ਅਰਦਾਸ, ਫਿਰ Hukamnama Sahib ਸਰਵਣ ਕਰਦੀਆਂ ਨੇ ਸੰਗਤਾਂ, ਫਿਰ ਨਾਲ ਨਾਲ ਗੁਰੂ ਦੇ ਉਸ ਹੁਕਮ ਦੀ ਵਿਚਾਰ ਵੀ ਸੰਗਤਾਂ ਸਰਵਣ ਕਰਦੀਆਂ ਨੇ। ਆਓ ਰਲ ਮਿਲ ਕੇ ਅੱਜ ਦਾ ਜੋ ਸਾਨੂੰ Hukamnama Sahib ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਅੱਠ ਸੌ ਦਸ ਅੰਗ ਦੇ ਉੱਤੇ ਸੁਭਾਏਮਾਨ ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਬਿਨ ਸਾਧੂ ਜੋ ਜੀਵਨਾ ਤੇਤੋ ਬਿਰਥਾਰੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਹੜੀ ਜ਼ਿੰਦਗੀ ਗੁਰੂ ਦੇ ਨਾਲੋਂ ਟੁੱਟ ਕੇ ਸਾਡੀ ਜੀਵਨ ਬਤੀਤ ਹੁੰਦਾ ਹੈ, ਉਹ ਸਾਰਾ ਕਹਿੰਦੇ ਵਿਅਰਥ ਹੁੰਦਾ ਹੈ। ਬਿਨ ਸਾਧੂ ਜੋ ਜੀਵਨਾ, ਜਿਹੜਾ ਗੁਰੂ ਤੋਂ ਬਿਨਾ ਸਾਡੀ ਜ਼ਿੰਦਗੀ ਬਤੀਤ ਹੁੰਦੀ ਹੈ, ਤੇਤੋਂ ਬਿਰਥਾਰੀ, ਕਹਿੰਦੇ ਉਹ ਸਾਰੀ ਦੀ ਸਾਰੀ ਬੇਅਰਥ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਜੇ ਗੁਰੂ ਦਾ ਗਿਆਨ ਹੀ ਨਹੀਂ ਸਾਡੇ ਕੋਲ, ਸਾਡੀ ਜਿਹੜੀ ਜ਼ਿੰਦਗੀ ਲੰਘ ਗਈ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ, ਉਹ ਸਾਰੀ ਵਿਅਰਥ ਲੰਘ ਗਈ। ਕਹਿੰਦੇ ਜਿੱਦੇ ਅਸੀਂ ਨੇ ਗੁਰੂ ਨੂੰ ਆਪਣੇ ਜੀਵਨ 'ਚ ਧਾਰ ਲਿਆ, ਗੁਰੂ ਬਣਾ ਲਿਆ ਕਿ ਇਹ ਸਾਡਾ ਗੁਰੂ ਹੈ, ਇਹਦੇ ਤੋਂ ਅਸੀਂ ਕੁਰਬਾਨ ਜਾਂਦੇ ਆ, ਤੇ ਉਸ ਦਿਨ ਤੋਂ ਫਿਰ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿਸੇ ਲੇਖੇ 'ਚ ਪੈਂਦੀ ਹੈ, ਨਹੀਂ ਤੇ ਸਾਰੀ ਦੀ ਸਾਰੀ ਜ਼ਿੰਦਗੀ ਬੇਅਰਥ ਲੰਘ ਜਾਂਦੀ ਹੈ। ਕਹਿੰਦੇ ਮਿਲਤ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ। ਕਹਿੰਦੇ ਜਿੱਦੇ ਗੁਰੂ ਨੂੰ ਮਿਲ ਜਾਂਦੇ ਆ ਨਾ, ਉਹਦੇ ਸਾਡੇ ਅੰਦਰ ਦੇ ਭਰਮ ਜਿਹੜੇ ਆ ਮਿਟ ਜਾਂਦੇ ਆ। ਗਤ ਭਈ ਹਮਾਰੀ, ਗਤ ਦਾ ਭਾਵ ਹੁੰਦਾ ਉੱਚੀ ਅਵਸਥਾ, ਕਿ ਜਿੱਦੇ ਗੁਰੂ ਨੂੰ ਮਿਲ ਪੈਂਦੇ ਆ ਉਹਦੇ ਅਵਸਥਾ 'ਚ ਫਰਕ ਪੈਣ ਲੱਗ ਜਾਂਦਾ। ਅੱਜ ਕੁਝ, ਕੱਲ ਕੁਝ, ਪਰਸੋਂ ਕੁਝ, ਹੌਲੀ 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 ਪੌੜੀ ਦਰ ਪੌੜੀ ਬੰਦਾ ਚੜ੍ਹਦਾ ਜਾਂਦਾ ਹੈ। ਕਹਿੰਦੇ ਫਿਰ ਜ਼ਿੰਦਗੀ ਤਬਦੀਲ ਹੋ ਜਾਂਦੀ ਹੈ, ਜ਼ਿੰਦਗੀ ਦੇ ਵਿੱਚ ਸੁਧਾਰ ਆ ਜਾਂਦਾ ਹੈ, ਜ਼ਿੰਦਗੀ ਸੋਹਣੀ ਬਣ ਜਾਂਦੀ ਹੈ, ਜਿਉਣ ਦਾ ਢੰਗ ਮਿਲ ਜਾਂਦਾ ਹੈ। ਮਿਲਤ ਸੰਗ ਸਭ ਭਰਮ ਮਿਟੇ, ਜਿੱਦੇ ਗੁਰੂ ਮਿਲ ਗਿਆ ਨਾ, ਉਹਦੇ ਸਾਡੇ ਅੰਦਰ ਦੇ ਭਰਮ ਮਿਟ ਜਾਣੇ ਆ। ਅੱਜ ਸਾਡੇ ਅੰਦਰ ਬਹੁਤ ਭਰਮ ਪਏ ਹੋਏ ਆ, ਪਰ ਉਸ ਦਿਨ ਤੋਂ ਮਿਟਣਗੇ ਜਿੱਦੇ ਗੁਰੂ ਦੇ ਦਰਸ਼ਨ ਹੋ ਗਏ, ਗੁਰੂ ਨੂੰ ਮਿਲਾਪ ਹੋ ਗਿਆ। ਜਿੱਦੇ ਗਤ ਭਈ ਹਮਾਰੀ, ਉਹਦੇ ਫਿਰ ਜੀਵਨ ਦੇ ਵਿੱਚ ਉੱਚੀ ਅਵਸਥਾ ਉਹ ਆਉਣ ਲੱਗ ਜਾਂਦੇ। ਜਿਵੇਂ ਬਚਪਨ ਤੋਂ ਫਿਰ ਜਵਾਨੀ 'ਚ ਜਾਂਦਾ ਬੰਦਾ, ਜਵਾਨੀ 'ਚੋਂ ਫਿਰ ਬੁਢੇਪੇ 'ਚ ਜਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਹੀ ਫਿਰ ਹੌਲੀ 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 ਅਵਸਥਾ ਵੀ ਉੱਚੀ ਹੋਣ ਲੱਗ ਜਾਂਦੀ ਹੈ।
ਜਾ ਦਿਨ ਭੇਟੇ ਸਾਧ ਮੋਹੇ ਊਆਂ ਦਿਨ ਬਲਿਹਾਰੀ। ਕਹਿੰਦੇ ਜਿਸ ਦਿਨ ਪਰਮਾਤਮਾ ਮਿਲ ਜਾਣਾ, ਜਿਸ ਦਿਨ ਸਾਧੂ ਮਿਲ ਜਾਣਾ, ਉਹ ਕਹਿੰਦੇ ਦਿਨ ਬਲਿਹਾਰ ਹੈ। ਗੁਰੂ ਸਾਹਿਬ ਕਹਿੰਦੇ ਆ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਕਹਿੰਦੇ ਮੈਂ ਬਲਿਹਾਰ ਜਾਣਾ ਆਪਣੇ ਗੁਰੂ ਤੋਂ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਕਹਿੰਦੇ ਸਾਰੀ ਦਿਹਾੜੀ ਉਸ ਤੋਂ ਬਲਿਹਾਰ ਜਾਂਦੇ ਆ, ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿੰਦੇ ਜਿਹਨੇ ਦੇਵਤਿਆਂ ਵਰਗੀ ਜ਼ਿੰਦਗੀ ਸਾਨੂੰ ਬਖਸ਼ਿਸ਼ ਕਰਤੀ, ਉਹਦੇ ਤੋਂ ਬਲਿਹਾਰ ਜਾਂਦੇ ਆ। ਕਹਿੰਦੇ ਜਾ ਦਿਨ ਭੇਟੇ ਸਾਧ ਮੋਹੇ ਊਆਂ ਦਿਲ ਬਲੇ ਦਿਨ ਬਲਿਹਾਰੀ। ਕਹਿੰਦੇ ਜਿੱਦੇ ਪ੍ਰਮਾਤਮਾ ਮਿਲ ਜਾਂਦਾ ਨਾ ਸਾਨੂੰ, ਜਿੱਦੇ ਗੁਰੂ ਮਿਲ ਜਾਂਦਾ, ਜਿੱਦੇ ਸਾਧੂ ਮਿਲ ਜਾਂਦਾ, ਜਿੱਦੇ ਰੱਬ ਦਾ ਪਿਆਰਾ ਮਿਲ ਜਾਂਦਾ ਕੋਈ, ਉਹਦੇ ਕਹਿੰਦੇ ਸਾਰਾ ਦਿਨ ਸਾਡਾ ਖੁਸ਼ੀਆਂ 'ਚ ਲੰਘਦਾ। ਉਹ ਦਿਨ ਐ ਸਮਝ ਲਿਓ ਕਿ ਮੈਂ ਗੁਰੂ ਤੋਂ ਬਲਿਹਾਰ ਗਿਆ। ਤਨ ਮਨ ਆਪਣੋ ਜੀਅਰਾ ਫਿਰ ਫਿਰ ਹਉ ਵਾਰੀ। ਕਹਿੰਦੇ ਮੈਂ ਆਪਣਾ ਤਨ ਵੀ ਆਪਣਾ ਮਨ ਵੀ, ਤਨ ਮਨ ਆਪਣੋ ਜੀਅਰਾ, ਜੀਅਰਾ ਦਾ ਭਾਵ ਹੁੰਦਾ ਜਿੰਦ, ਫਿਰ ਫਿਰ ਹਉ ਵਾਰੀ, ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ। ਆਪਣਾ ਤਨ ਕਰਕੇ ਵੀ ਬਲਿਹਾਰ, ਆਪਣੇ ਮਨ ਕਰਕੇ ਵੀ ਬਲਿਹਾਰ, ਆਪਣੀ ਜਿੰਦ ਕਰਕੇ ਵੀ ਮੈਂ ਗੁਰੂ ਤੋਂ ਵਾਰਣੇ ਵਾਰਣੇ ਜਾਨਾ। ਕਿਉਂ? ਕਿਉਂਕਿ ਗੁਰੂ ਦੇ ਨਾਲ ਪਿਆਰ ਇੰਨਾ ਪੈ ਗਿਆ ਕਿ ਹੁਣ ਆਹ ਸਰੀਰ ਵੀ ਉਹਦੇ ਤੋਂ ਬਲਿਹਾਰ ਹੈ, ਆ ਤਨ ਵੀ ਉਹਦੇ ਤੋਂ, ਮਨ ਵੀ ਉਹਦੇ ਤੋਂ, ਆ ਜਿੰਦ ਵੀ ਉਹਦੇ ਤੋਂ ਬਲਿਹਾਰ ਹੈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜ ਧਾਰੀ। ਕਹਿੰਦੇ ਜਿਹੜਾ ਮੋਹ ਪਿਆ ਹੋਇਆ ਸੀ ਨਾ, ਕਹਿੰਦੇ ਉਹਦੇ ਤੋਂ ਪਰਮਾਤਮਾ ਨੇ ਖਹਿੜਾ ਛਡਾਤਾ। ਏਤ ਛਡਾਈ ਮੋਹਿ ਤੇ, ਜਿਹੜੇ ਮਾੜੇ ਅੰਦਰ ਵਿਕਾਰ ਚੱਲਦੇ ਸੀ, ਵਿਕਾਰ ਚੱਲਦੇ ਸੀ, ਕਹਿੰਦੇ ਉਹਨਾਂ ਤੋਂ ਖਹਿੜਾ ਛਡਾਤਾ ਗੁਰੂ ਨੇ। ਏਤ ਛਡਾਈ ਮੋਹਿ ਤੇ, ਜਿਹੜੇ ਮਾੜੇ ਖਿਆਲ ਮੰਦ ਕਰਮ ਅਸੀਂ ਕਰਦੇ ਜਾ ਰਹੇ ਸੀ, ਕਹਿੰਦੇ ਉਹਦੇ ਤੋਂ ਗੁਰੂ ਨੇ ਪਾਸਾ ਹੀ ਛਡਾਤਾ। ਜਿਹੜਾ ਉਹਨਾਂ ਚੀਜ਼ਾਂ ਦੇ ਨਾਲ ਮੋਹ ਸੀ ਉਹ ਮੋਹ ਸਾਰਾ ਖਤਮ ਕਰਤਾ। ਇਤਨੀ ਦ੍ਰਿੜ ਧਾਰੀ ਕਿ ਪ੍ਰਮਾਤਮਾ ਨੇ, ਗੁਰੂ ਨੇ, ਰੱਬ ਦੇ ਪਿਆਰਿਆਂ ਨੇ ਐਸੀ ਕਿਰਪਾ ਕੀਤੀ ਕਿ ਪ੍ਰਮਾਤਮਾ ਦਾ ਨਾਮ ਅੰਦਰ ਦ੍ਰਿੜ ਕਰਾਤਾ, ਪੱਕਾ ਕਰਾਤਾ। ਦ੍ਰਿੜਤਾਈ ਦਾ ਭਾਵ ਹੁੰਦਾ ਪੱਕਾ ਕਰਾ ਦੇਣਾ, ਕਿ ਪ੍ਰਮਾਤਮਾ ਦਾ ਨਾਮ ਪੱਕਾ ਕਰਾਤਾ। ਜਿਹੜਾ ਸਾਡੇ ਅੰਦਰ ਵਿਸ਼ੇ ਵਿਕਾਰ ਪੱਕੇ ਹੋਏ ਪਏ ਸੀ, ਕਹਿੰਦੇ ਉਹਨਾਂ ਤੋਂ ਖਹਿੜਾ ਛੁਡਾ ਕੇ ਉਹਦੀ ਜਗ੍ਹਾ ਤੇ ਪ੍ਰਮਾਤਮਾ ਦਾ ਨਾਮ ਪੱਕਾ ਕਰਾਤਾ ਗੁਰੂ ਨੇ।
ਗੁਰੂ ਦੇ ਵਿੱਚ ਇਹ ਤਾਕਤ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਇਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਜੇ ਗੁਰੂ ਨਹੀਂ ਹੈ ਸਾਡੀ ਜ਼ਿੰਦਗੀ 'ਚ, ਸਾਡੇ ਅੰਦਰ ਘੋਰ ਘੁੱਪ ਹਨੇਰਾ। ਜਿੰਨਾ ਚਿਰ ਸਾਡੇ ਅੰਦਰ ਘੁੱਪ ਹਨੇਰਾ, ਓਨਾ ਚਿਰ ਸਾਡੇ ਅੰਦਰ ਵਿਕਾਰ ਚੱਲਣਗੇ। ਜਿੱਦੇ ਸਾਡੇ ਅੰਦਰ ਗੁਰੂ ਦੇ ਨਾਮ ਦਾ, ਗੁਰੂ ਦੇ ਬਚਨਾਂ ਦਾ ਚਾਨਣ ਹੋ ਗਿਆ, ਉਹਦੇ ਸਾਡੇ ਅੰਦਰ ਵਿਕਾਰ ਨਹੀਂ, ਉਹਦੇ ਗੁਰੂ ਦਾ ਸ਼ਬਦ ਪੱਕਾ ਹੋ ਜਾਣਾ। ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜ ਧਾਰੀ, ਸਗਲ ਰੇਣ ਇਹੋ ਮਨ ਭਇਆ ਬਿਨਸੀ ਅਬਧਾਰੀ। ਕਹਿੰਦੇ ਮੈਂ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾ। ਸਗਲ ਰੇਣ ਇਹੋ ਮਨ ਭਇਆ। ਆ ਜਿਹੜਾ ਮਨ ਹੈ ਨਾ, ਇਹ ਪਹਿਲਾਂ ਹੰਕਾਰਿਆ ਫਿਰਦਾ ਸੀ ਕਿ ਮੇਰੇ ਵਰਗਾ ਦੁਨੀਆ 'ਚ ਨਹੀਂ, ਹੰਕਾਰ ਨਾਲ ਤੁਰੇ ਫਿਰਦੇ ਸੀ। ਪਰ ਹੁਣ ਹੋਇਆ ਕਿ ਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ। ਜਿੱਦੇ ਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ, ਉਹਦੇ ਮਨ ਦੇ ਵਿੱਚੋਂ ਹੰਕਾਰ ਨਿਕਲ ਗਿਆ। ਉਹਦੇ ਫਿਰ ਹੋਇਆ ਕਿ ਸਗਲ ਰੇਣ ਇਹੋ ਮਨ ਭਇਆ, ਇਹ ਮਨ ਨੀਵਾਂ ਹੋ ਗਿਆ। ਅਰਦਾਸ ਚ ਰੋਜ਼ ਹੀ ਪੜ੍ਹਿਆ ਜਾਂਦਾ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਅਸੀਂ ਮੱਤ ਉੱਚੀ ਕਰਨੀ ਹੈ, ਮਨ ਨੂੰ ਨੀਵਾਂ ਕਰਨਾ। ਪਰ ਅਸੀਂ ਮਨ ਉੱਚਾ ਕਰਕੇ ਬਹਿ ਗਏ ਆ, ਜਿਹੜੀ ਮੱਤ ਆ ਉਹਨੂੰ ਨੀਵੀਂ ਕਰਕੇ ਬਹਿ ਗਏ ਆ। ਤੇ ਗੁਰੂ ਸਾਹਿਬ ਕਹਿੰਦੇ ਆ ਸਗਲ ਰੇਣ ਇਹੋ ਮਨ ਭਇਆ। ਜਿੱਦੇ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ, ਉਹਦੇ ਕਹਿੰਦੇ ਆ ਮਨ ਜਿਹੜਾ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਗਿਆ। ਸਗਲ ਰੇਣ ਉਹ ਮਨ ਭਇਆ ਬਿਨਸੀ ਅਬਧਾਰੇ। ਜਿਹੜੇ ਸਾਡੇ ਅੰਦਰ ਅਪਰਾਧ ਚੱਲ ਰਹੇ ਸੀ ਉਹ ਸਾਰੇ ਖਤਮ ਕਰਤੇ ਗੁਰੂ ਨੇ। ਗੁਰੂ ਦੇ ਵਿੱਚ ਤਾਕਤ ਹੁੰਦੀ ਹੈ, ਉਹ ਖਤਮ ਕਰ ਦਿੰਦਾ ਸਾਡੇ ਅਪਰਾਧ। ਪਰ ਅਪਰਾਧ ਖਤਮ ਤਾਂ ਹੋਣਗੇ ਜੇ ਆ ਕੇ ਕਵਾਂਗੇ ਸੱਚੇ ਪਾਤਸ਼ਾਹ ਆ ਸਾਡੇ ਅੰਦਰ ਮਾੜਾ ਚੱਲ ਰਿਹਾ ਹੈ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਾਰੇ। ਜੇ ਅਸੀਂ ਕਵਾਂਗੇ ਕਿ ਅਸੀਂ ਅਪਰਾਧੀ ਹਾਂ ਸੱਚੇ ਪਾਤਸ਼ਾਹ, ਤਾਂ ਗੁਰੂ ਨੇ ਸਾਡੇ ਅੰਦਰੋਂ ਅਪਰਾਧ ਕੱਢ ਦੇਣੇ ਹੈ। ਜੇ ਅਸੀਂ ਗੁਰੂ ਦੇ ਕੋਲ ਆ ਕੇ ਵੀ ਕਵਾਂਗੇ ਨਾ ਕਿ ਮੇਰੇ ਵਰਗਾ ਦੁਨੀਆ ਤੇ ਨਹੀਂ ਕੋਈ, ਮੈਂ ਤੇ ਬਹੁਤ ਸੋਹਣਾ, ਮੈਂ ਤੇ ਬਹੁਤ ਸੁਚੱਜਾ। ਹਰ ਇੱਕ ਬੰਦੇ ਦੇ ਅੰਦਰ ਕੋਈ ਨਾ ਕੋਈ ਔਗਣ ਭਰਿਆ ਹੁੰਦਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹਮ ਅਵਗੁਣ ਭਰੇ ਇੱਕ ਗੁਣ ਨਾਹੀ। ਉਹ ਸਾਨੂੰ ਕਹਿ ਰਹੇ ਆ ਜੀ, ਗੁਰੂ ਤਾਂ ਆਪ ਤੇ ਗੁਣਾਂ ਦਾ ਸਾਗਰ ਹੈ ਤੇ ਅਸੀਂ ਅਪਰਾਧਾਂ ਦੇ ਭਰੇ ਹੋਏ ਆ। ਪਰ ਜੇ ਗੁਰੂ ਦੀ ਕਿਰਪਾ ਹੋ ਜੇ ਤਾਂ ਫਿਰ ਸਾਰਿਆਂ ਦੇ ਚਰਨਾਂ ਦੀ ਧੂੜ ਵੀ ਬਣ ਜਾਂਦਾ ਬੰਦਾ, ਤੇ ਉਹਦੇ ਅੰਦਰੋਂ ਜਿਹੜੇ ਪਾਪ ਨੇ, ਅਪਰਾਧ ਨੇ, ਉਹ ਸਾਰੇ ਨਿਕਲ ਜਾਂਦੇ ਐ।
ਨਿੰਦ ਚਿੰਦ ਪਰ ਦੁੱਖ ਨਾ ਇਹ ਖਿਨ ਮਹਿ ਜਾਰੀ। ਕਹਿੰਦੇ ਜਿਹੜੇ ਅੰਦਰ ਬੰਦੇ ਦੇ ਨਿੰਦਿਆ ਹੁੰਦੀ ਹੈ ਨਾ, ਦੂਸਰਿਆਂ ਦੇ ਪਰਾਈ ਨਿੰਦਿਆ ਕਰਨੀ, ਨਿੰਦ ਚਿੰਦ ਪਰ ਦੁੱਖ ਨਾ ਇਹ ਖਿਨ ਮਹਿ ਜਾਰੀ, ਕਹਿੰਦੇ ਇਹਨਾਂ ਨੂੰ ਇੱਕ ਖਿਨ ਵਿੱਚ ਖਤਮ ਕਰ ਦਿੰਦਾ ਪ੍ਰਮਾਤਮਾ। ਜਿਹੜੀ ਅਸੀਂ ਕਿਸੇ ਦੀ ਨਿੰਦਿਆ ਕਰਦੇ ਆ, ਕਿਸੇ ਦੇ ਪ੍ਰਤੀ ਕਿਸੇ ਨੂੰ ਦੁਖਾਉਨੇ ਆ, ਪਰ ਦੁੱਖ ਨਾ ਕਿਸੇ ਦਾ ਦਿਲ ਦੁਖਾਉਨੇ ਆ, ਕਹਿੰਦੇ ਉਹ ਸਾਰਾ ਕੁਝ ਸਾਡੇ ਅੰਦਰੋਂ ਪਰਮਾਤਮਾ ਨੇ ਇੱਕ ਖਿਨ ਵਿੱਚ ਖਤਮ ਕਰ ਦੇਣਾ। ਖਿਨ ਮਹਿ ਜਾਰੀ, ਖਿਨ ਦੇ ਵਿੱਚ ਪਰਮਾਤਮਾ ਨੇ ਸਾਡੇ ਅੰਦਰੋਂ ਵਿਕਾਰ ਕੱਢ ਦੇਣੇ ਆ। ਪਰ ਵਿਕਾਰ ਨਿਕਲਣਗੇ ਤਾਂ ਜੇ ਆ ਕੇ ਗੁਰੂ ਦੇ ਅੱਗੇ ਝੁਕ ਜਾਂਗੇ, ਜੇ ਮਨ ਨੂੰ ਗੁਰੂ ਦੇ ਅੱਗੇ ਝੁਕਾ ਦਾਂਗੇ। ਮੱਥਾ ਅਸੀਂ ਰੋਜ਼ ਟੇਕਦੇ ਆ, ਸਰੀਰ ਸਾਡਾ ਝੁਕ ਜਾਂਦਾ ਹੈ, ਪਰ ਮਨ ਨਹੀਂ ਕਦੇ ਝੁਕਿਆ। ਜਿੱਦੇ ਮਨ ਗੁਰੂ ਦੇ ਅੱਗੇ ਝੁਕ ਗਿਆ, ਉਹਦੇ ਸਾਰੇ ਅੰਦਰੋਂ ਵਿਕਾਰ, ਨਿੰਦਿਆ, ਪਰਾਈ ਕਿਸੇ ਨੂੰ ਦੁਖੀ ਕਰਨਾ, ਉਹ ਸਾਰਾ ਕੁਝ ਗੁਰੂ ਨੇ ਬਾਹਰ ਕੱਢ ਦੇਣਾ। ਦਇਆ ਮਇਆ ਹਰ ਨਿਕਟ ਪੀਖ ਨਾਹੀ ਦੂਰਾਰੀ। ਕਹਿੰਦੇ ਫਿਰ ਬੰਦਾ ਕਿਸੇ ਦੇ ਉੱਤੇ ਦਇਆ ਵੀ ਕਰਨ ਲੱਗ ਜਾਂਦਾ, ਜਿਵੇਂ ਗੁਰੂ ਸਾਡੇ ਤੇ ਦਇਆ ਕਰਦਾ ਹੈ, ਫਿਰ ਇਨਸਾਨ ਵੀ ਇਨਸਾਨਾਂ ਦੇ ਉੱਤੇ ਦਇਆ ਕਰਨ ਲੱਗ ਜਾਂਦਾ ਹੈ। ਦਇਆ ਮਇਆ ਕਿਸੇ ਦੀ ਮਾਲੀ ਸਹਾਇਤਾ ਵੀ ਕਰਨ ਲੱਗ ਜਾਂਦਾ ਹੈ। ਦਇਆ ਮਇਆ ਹਰ ਨਿਕਟ ਪੇਖ, ਪਰਮਾਤਮਾ ਨੂੰ ਆਪਣੇ ਨੇੜੇ ਵਸਦਾ ਵੇਖਣ ਲੱਗ ਜਾਂਦਾ ਕਿ ਪਰਮਾਤਮਾ ਤੇ ਬਿਲਕੁਲ ਮੇਰੇ ਨਾਲ ਵਸਦਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਪਰਮਾਤਮਾ ਹਰ ਟਾਈਮ ਨਾਲ ਵਸਦਾ, ਅੱਠੇ ਪਹਿਰ ਉਹ ਪਰਮਾਤਮਾ ਨਾਲ ਵਸਦਾ ਹੈ, ਪਰ ਅਸੀਂ ਨੇ ਕਦੇ ਆਪਣੇ ਨਾਲ ਸਮਝਿਆ ਹੀ ਨਹੀਂ। ਸਾਨੂੰ ਲੱਗਦਾ ਹੈ ਕਿ ਪਰਮਾਤਮਾ ਤੇ ਸੱਤਵੇਂ ਅਸਮਾਨ ਤੇ ਹੈ, ਪਰ ਪਰਮਾਤਮਾ ਤੇ ਹਰ ਇੱਕ ਬੰਦੇ ਦੇ ਅੰਦਰ ਹੀ ਵਸ ਰਿਹਾ, ਪਰ ਸਾਨੂੰ ਦੂਰ ਲੱਗਦਾ ਹੈ। ਦਇਆ ਮਇਆ ਅਰ ਨਿਕਟ ਪੇਖ ਨਾਹੀ ਦੂਰਾਰੀ। ਕਹਿੰਦੇ ਪਰਮਾਤਮਾ ਦੂਰ ਥੋੜਾ ਹੀ ਹੈ, ਉਹ ਤੇ ਹਰੇਕ ਬੰਦੇ ਦੇ ਨਾਲ ਵਸਦਾ ਹੈ, ਪਰ ਅਸੀਂ ਸਮਝਿਆ ਨਹੀਂ ਨਾਲ, ਅਸੀਂ ਸਮਝਿਆ ਨਹੀਂ ਹੈ ਨਾਲ। ਜਿੱਦੇ ਪਰਮਾਤਮਾ ਨੂੰ ਨਾਲ ਸਮਝ ਲਿਆ ਨਾ, ਉਹਦੇ ਗੁਰੂ ਸਾਹਿਬ ਕਹਿੰਦੇ ਸਾਰੇ ਤੇਰੇ ਅੰਦਰ ਦੇ ਜਿਹੜੇ ਦੁੱਖ ਨੇ, ਝਮੇਲੇ ਨੇ, ਸਾਰਾ ਕੁਝ ਖਤਮ ਕਰ ਦੇਣੇ ਜਿੱਦੇ ਨਾਲ ਸਮਝ ਲਿਆ। ਜਿੱਦੇ ਪਰਮਾਤਮਾ ਨੂੰ ਨਾਲ ਸਮਝ ਲਿਆ, ਆ ਮਨ ਵੀ ਠੰਡਾ ਠਾਰ ਹੋ ਜਾਣਾ, ਤਨ ਵੀ ਠੰਡਾ ਠਾਰ ਹੋ ਜਾਣਾ। ਤੇ ਗੁਰੂ ਸਾਹਿਬ ਕਹਿੰਦੇ ਤਨ ਮਨ ਸ਼ੀਤਲ ਭਏ ਅਬ ਮੁਕਤੇ ਸੰਸਾਰੀ। ਕਹਿੰਦੇ ਤਨ ਵੀ ਤੇ ਮਨ ਵੀ ਸ਼ੀਤਲ ਦਾ ਭਾਵ ਨਾ ਠੰਡਾ ਠਾਰ। ਕਹਿੰਦੇ ਜਿੱਦੇ ਪਰਮਾਤਮਾ ਦਾ ਵਾਸਾ ਤੇਰੇ ਅੰਦਰ ਹੋ ਗਿਆ ਨਾ, ਸਮਝ ਲਿਆ ਤਾਂ ਪਰਮਾਤਮਾ ਨੂੰ ਅੰਦਰ ਕਿ ਮੇਰੇ ਅੰਦਰ ਪਰਮਾਤਮਾ ਵਸ ਰਿਹਾ ਦਿਲ 'ਚ।
ਤਨ ਮਨ ਸ਼ੀਤਲ ਭਏ ਅਬ, ਕਹਿੰਦੇ ਤਨ ਵੀ ਤੇ ਮਨ ਵੀ ਠੰਡਾ ਠਾਰ ਹੋ ਜਾਣਾ। ਅਬ ਮੁਕਤੇ ਸੰਸਾਰੀ, ਕਹਿੰਦੇ ਸੰਸਾਰ ਵੱਲੋਂ ਬੰਦਾ ਮੁਕਤ ਹੋ ਜਾਂਦਾ, ਮੁਕਤੇ ਸੰਸਾਰੀ, ਮੁਕਤੀ ਦਾ ਸਾਧਨ ਮਿਲ ਜਾਂਦਾ ਹੈ ਜਿਹਦੇ ਪਰਮਾਤਮਾ ਨੂੰ ਅਸੀਂ ਮਿਲ ਗਏ। ਜਿਹਦੇ ਮਨੇ ਠੰਡਾ ਹੋ ਗਿਆ, ਜਿਹਦੇ ਤਨੇ ਠੰਡਾ ਹੋ ਗਿਆ, ਭਾਵ ਕਿ ਅੰਦਰ ਵਿਕਾਰ ਨਹੀਂ ਹੁਣ ਹੈਗੇ। ਵਿਕਾਰਾਂ ਕਰਕੇ ਅਸੀਂ ਹੰਕਾਰ 'ਚ ਤੁਰੇ ਫਿਰਦੇ ਹਾਂ, ਵਿਕਾਰਾਂ ਕਰਕੇ ਸਾਡਾ ਜਿਹੜਾ ਸਰੀਰ ਹੈ ਇਹ ਤੰਗ ਹੁੰਦਾ ਜਾ ਰਿਹਾ ਹੈ, ਵਿਕਾਰਾਂ ਕਰਕੇ ਸਾਡੀ ਉਮਰਾਂ ਘਟਦੀਆਂ ਜਾ ਰਹੀਆਂ ਨੇ। ਗੁਰੂ ਸਾਹਿਬ ਕਹਿੰਦੇ ਤੁਸੀਂ ਪਰਮਾਤਮਾ ਦੇ ਨਾਮ ਦੇ ਨਾਲ ਜੁੜੋ, ਜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਓਗੇ ਤੁਹਾਡੀ ਜ਼ਿੰਦਗੀ ਵੀ ਵੱਡੀ ਹੋ ਜਾਣੀ ਹੈ। ਤਨ ਮਨ ਸ਼ੀਤਲ ਭਏ ਅਬ ਮੁਕਤੀ ਸੰਸਾਰੀ, ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ। ਕਹਿੰਦੇ ਜਿੱਦੇ ਪਰਮਾਤਮਾ ਦਾ ਦਰਸ਼ਨ ਹੋ ਜਾਂਦਾ ਨਾ, ਉਹਦੇ ਕਹਿੰਦੇ ਹੀਤ ਚੀਤ ਸਭ ਪ੍ਰਾਣ ਧਨ, ਕਹਿੰਦੇ ਮੇਰਾ ਚਿੱਤ ਵੀ ਪ੍ਰਾਣ ਵੀ, ਕਹਿੰਦੇ ਇਹ ਸਾਰੇ ਐ ਲੱਗਦਾ ਕਿ ਪਰਮਾਤਮਾ ਦਾ ਇੱਕ ਧਨ ਹੈ ਕਿ ਮੇਰੇ ਵਾਸਤੇ ਤੇ ਸਭ ਤੋਂ ਵੱਡਾ ਧਨ ਵੀ ਕਹਿੰਦੇ ਇਹੀ ਆ, ਪਰਮਾਤਮਾ ਦੇ ਦਰਸ਼ਨ ਹੋ ਜਾਣੇ। ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਸਭ ਤੋਂ ਵੱਡਾ ਧਨ ਹੈ। ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ। ਕਹਿੰਦੇ ਜਿੱਦੇ ਗੁਰੂ ਦੇ ਦਰਸ਼ਨ ਹੋ ਗਏ ਉਹ ਸਭ ਤੋਂ ਵੱਡਾ ਧਨ ਮਿਲ ਗਿਆ। ਕਹਿੰਦੇ ਬੰਦਾ ਕਹਿੰਦਾ ਮੈਨੂੰ ਪੈਸਾ ਮਿਲ ਜੇ, ਮੈਨੂੰ ਜ਼ਮੀਨ ਮਿਲ ਜੇ, ਮੈਨੂੰ ਜਾਇਦਾਦ ਮਿਲ ਜੇ, ਪਰ ਕਹਿੰਦੇ ਸਭ ਤੋਂ ਵੱਡਾ ਧਨ ਹੈ ਗੁਰੂ ਦੇ ਦਰਸ਼ਨ ਹੋ ਜਾਣ। ਜਦੋਂ ਗੁਰੂ ਦੇ ਦਰਸ਼ਨ ਹੋ ਗਏ, ਇਹ ਚੀਜ਼ਾਂ ਤੇ ਕਹਿੰਦੇ ਪਿੱਛੇ ਪਿੱਛੇ ਫਿਰਦੀਆਂ ਨੇ ਸਾਰੀਆਂ, ਇਹ ਚੀਜ਼ਾਂ ਪਿੱਛੇ ਪਿੱਛੇ ਫਿਰਦੀਆਂ ਨੇ। ਜਿਹੜੇ ਪਰਮਾਤਮਾ ਦਾ ਨਾਮ ਜਪਣ ਵਾਲੇ ਸੀ ਉਹਨਾਂ ਦੇ ਮਗਰ ਮਗਰ ਫਿਰਦੀਆਂ ਨੇ ਸਾਰੀਆਂ ਚੀਜ਼ਾਂ, ਪਰ ਅਸੀਂ ਅਜੇ ਨਾਮ ਜਪਿਆ ਹੀ ਨਹੀਂ, ਅਸੀਂ ਇਹਨਾਂ ਪਦਾਰਥਾਂ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਹਾਂ, ਅਸੀਂ ਪਦਾਰਥਾਂ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਹਾਂ। ਤੇ ਜਿੱਦੇ ਪਰਮਾਤਮਾ ਦਾ ਨਾਮ ਜਪ ਲਿਆ, ਉਹਦੇ ਕਹਿੰਦੇ ਪਦਾਰਥ ਬੰਦੇ ਦੇ ਪਿੱਛੇ ਪਿੱਛੇ ਭੱਜਦੇ ਆ ਜੀ। ਤੇ ਗੁਰੂ ਸਾਹਿਬ ਨੇ ਸਾਨੂੰ ਇਹੀ ਕਿਹਾ ਕਿ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ ਜਿੰਨੀ ਜ਼ਿੰਦਗੀ ਲੰਘਦੀ ਹੈ, ਕਹਿੰਦੇ ਅਸਲੀ ਲੇਖੇ ਦੇ ਵਿੱਚ ਤੇ ਉਹੀ ਪੈਂਦੀ ਹੈ। ਤੇ ਜੇ ਗੁਰੂ ਦੇ ਨਾਮ ਤੋਂ ਬਿਨਾਂ ਹੀ ਜ਼ਿੰਦਗੀ ਲੰਘੀ, ਕਹਿੰਦੇ ਉਹ ਤੇ ਫਿਰ ਐ ਸਮਝ ਲਿਓ ਜਿਵੇਂ ਸੱਪ ਦੀ ਉਮਰ ਤੇ ਬਥੇਰੀ ਲੰਬੀ ਹੁੰਦੀ ਹੈ, ਪਰ ਕਹਿੰਦੇ ਉਹਦੇ ਅੰਦਰ ਤੇ ਜ਼ਹਿਰ ਹੀ ਭਰਿਆ ਪਿਆ ਨਾ। ਕਹਿੰਦੇ ਕਿਤੇ ਇਹ ਨਾ ਹੋਵੇ ਕਿ ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਕੇ ਅਸੀਂ ਸੰਸਾਰ ਚੋਂ ਜਾਈਏ। ਕਹਿੰਦੇ ਜੇ ਜ਼ਿੰਦਗੀ ਇਹ ਮਿਲੀ ਹੈ ਨਾ, ਸਰੀਰ ਮਿਲਿਆ, ਤਾਂ ਇਹਨੂੰ ਚੰਗੇ ਪਾਸੇ ਲਾ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਦਈਏ। ਪਰਮਾਤਮਾ ਦਾ ਨਾਮ ਹੀ ਸਭ ਤੋਂ ਵੱਡਾ ਧਨ ਹੈ। ਤਨ ਮਨ ਸ਼ੀਤਲ ਭਏ ਅਬ ਮੁਕਤੀ ਸੰਸਾਰੀ, ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।